ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡੇ ਲਈ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਏ ਹਾਂ ਅਸੀਂ। ਕਿਸੇ ਨੇ ਆਪਣੀ ਸੱਚੀ ਸਟੋਰੀ ਹੱਡ ਬੀਤੀ ਸਾਨੂੰ ਭੇਜੀ ਹੈ। ਮੈਂ ਕਿਹਾ ਚਲੋ ਭੈਣਾਂ ਭਾਈਆਂ ਨਾਲ ਸਾਂਝੀ ਕਰਦੇ ਆਂ, ਨਾਲੇ ਭੈਣਾਂ ਭਾਈਆਂ ਦੀ ਸਲਾਹ ਲੈਂਦੇ ਆਂ ਬਈ ਕੀ ਗੱਲਬਾਤ ਹੈ। ਤੁਸੀਂ ਵੀ ਆਪਣੇ ਵਿਚਾਰ ਇਸ ਵੀਡੀਓ 'ਚ, ਸਾਰੀ ਵੀਡੀਓ ਨੂੰ ਸੁਣ ਕੇ ਆਪਣੇ ਵਿਚਾਰ ਜ਼ਰੂਰ ਦੱਸਿਓ। ਜੋ ਉਸ ਕੁੜੀ ਨੇ ਲਿਖਿਆ, ਉਹ ਕੁੜੀ ਕਹਿੰਦੀ ਕਹਿੰਦੀ ਮੇਰੇ ਮਾਪੇ ਵੀ ਹੈਗੇ ਨੇ, ਮੇਰੇ ਭਰਾ ਵੀ ਹੈਗੇ ਨੇ। ਇੱਕ ਭਰਾ ਮੇਰੇ ਦੀ ਡੈਥ ਹੋ ਗਈ ਸੀਗੀ। ਕਹਿੰਦੀ ਦੂਜਾ ਭਰਾ ਬਹੁਤ ਪਿਆਰ ਕਰਦਾ ਸਾਨੂੰ, ਅਸੀਂ ਦੋ ਭੈਣਾਂ। ਉਸ ਕੁੜੀ ਨੇ ਦੱਸਿਆ, ਕਹਿੰਦੀ ਵੀ ਇਹ ਨਹੀਂ ਗੱਲ ਮੈਨੂੰ ਸਮਝ ਆਈ ਭੈਣੇ, ਵੀ ਮੈਨੂੰ ਐਡਾ ਸ਼ਬਦ ਮੇਰੀ ਭਰਜਾਈ ਨੇ ਕਿਹਾ ਤਾਂ ਕਿਹਾ ਕਿਉਂ? ਇੱਕ ਭਾਈ ਨੇ ਆਪਣੀ ਭੈਣ ਦਾ ਵਿਆਹ ਕਰਤਾ, ਪਿਓ ਵੀ ਆ ਉਸ ਘਰ 'ਚ, ਜਾਇਦਾਦ ਵੀ ਖੁੱਲ੍ਹੀ ਹੈ, ਸਭ ਕੁਛ ਹੈ ਮਹਾਰਾਜ ਦਾ ਦਿੱਤਾ ਹੋਇਆ। ਧੀਆਂ ਨੂੰ ਅਸੀਂ ਘਰ ਤੋਂ ਹੀ ਤੋਰਦੇ ਹੁੰਦੇ ਹਾਂ, ਘਰ ਦੀ ਪੂੰਜੀ ਨਾਲੇ ਤੋਰਦੇ ਹੁੰਦੇ ਹਾਂ। ਉਹ ਪੂੰਜੀ ਨਾਲ, ਘਰ ਦੀ ਪੂੰਜੀ ਨਾਲ ਭਾਵੇਂ ਭਾਈ ਤੋਰ ਦੇਵੇ, ਭਾਵੇਂ ਪਿਓ ਤੋਰ ਦੇਵੇ, ਵੱਖਰੋ ਵੱਖਰਾ ਤਾਂ ਉਹਨਾਂ ਨੇ ਕੁਛ ਨਹੀਂ ਕੀਤਾ। ਜਿਹੜੇ ਧੀ ਦੇ ਵਿਆਹ ਦੇ ਫਰਜ਼ ਨੇ ਉਹ ਪਿਓ ਅਤੇ ਭਾਈ ਹੀ ਨਿਭਾਉਂਦੇ ਹੁੰਦੇ ਨੇ। ਉਸ ਕੁੜੀ ਨੇ ਜਿਹੜੀ ਗੱਲ ਦੱਸੀ, ਕਹਿੰਦੀ ਵੀ ਇੱਦਾਂ ਹੀ ਸਾਡੀ ਅਣਬਣ ਹੋ ਗਈ ਨਣਦ ਭਰਜਾਈ ਦੀ। ਕਹਿੰਦੀ ਅਣਬਣ ਹੋਈ ਹੋਈ ਤਾਂ ਭਰਜਾਈ ਨੇ ਕੁੜੀ ਨੂੰ ਮਿਹਣਾ ਮਾਰਿਆ, ਕਿਹਾ ਉਹਨੇ ਬਹੁਤ ਭੈੜਾ ਸ਼ਬਦ ਆਪਣੀ ਨਣਦ ਨੂੰ, ਆਖੇ ਅਸੀਂ ਤੇਰਾ ਫੂਕਣਾ ਫੂਕਿਆ। ਤੁਸੀਂ ਮੈਨੂੰ ਇਹ ਸ਼ਬਦ ਦੱਸਿਓ ਬਈ ਇੱਕ ਘਰ ਦੀ ਧੀ ਨੂੰ ਕਹਿਣਾ ਬਣਦਾ? ਭਾਈ ਦੇਖੋ, ਮੈਨੂੰ ਤਾਂ ਵੈਸੇ ਇਹ ਕਹਿਣਾ ਵੀ ਨਹੀਂ ਸਹੀ ਲੱਗਦਾ, ਪਰ ਮੈਂ ਕਹੂੰਗੀ ਜ਼ਰੂਰ, ਫੂਕਣਾ ਫੂਕਣ ਨੂੰ ਕਿਹਨੂੰ ਕਿਹੜੀ ਗੱਲ ਨੂੰ ਕਹਿੰਦੇ ਹਾਂ ਅਸੀਂ? ਜਿਵੇਂ ਅਸੀਂ ਕਿਸੇ ਚੀਜ਼ ਦੀ ਦੱਦ ਵੱਢੀ ਹੋਵੇ, ਠੀਕ ਆ ਜੀ, ਬਹੁਤ ਦੁਖੀ ਹੋ ਕੇ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਲੋਕਾਂ ਦੇ ਦਿਮਾਗ ਇੰਨੇ ਕਾਹਤੇ ਘੁੰਮੇ ਹੋਏ ਆ। ਦੇਖੋ, ਭੈਣਾਂ ਨੂੰ ਭਾਈ ਹੀ ਵਿਆਹੁੰਦੇ ਹੁੰਦੇ ਨੇ, ਭਾਈ ਸਾਰੀਆਂ ਜ਼ਿੰਮੇਵਾਰੀਆਂ ਚੱਕਦੇ ਹੁੰਦੇ ਨੇ ਪਿਓ ਤੋਂ ਵੀ ਮੂਹਰੇ ਹੋ ਕੇ, ਜਿਹੜੇ ਸਮਝਦਾਰ ਭਰਾ ਨੇ, ਠੀਕ ਹੈ ਜੀ। ਹੁਣ ਮੈਨੂੰ ਇਹ ਦੱਸੋ ਬਈ ਜੇ ਭਾਈ ਨਾ ਤੋਰਦਾ ਭੈਣ ਨੂੰ, ਭੈਣ ਦੇ ਵਿਆਹ ਦਾ ਫਰਜ਼ ਭਾਈ ਨਾ ਨਿਭਾਉਂਦਾ ਬਾਪ ਨਾਲ ਖੜ੍ਹ ਕੇ, ਫਿਰ ਗੁਆਂਢੀ ਨਿਭਾਉਂਦੇ? ਜੇ ਉਸ ਭਰਜਾਈ ਨੂੰ ਪੁੱਛੇ ਤੂੰ ਕੁੜੀ ਦਾ ਫੂਕਣਾ ਫੂਕਣਾ ਦੱਸਦੀ ਆ, ਠੀਕ ਹੈ, ਤੇਰੇ ਭਾਈਆਂ ਨੇ ਭਾਈ ਤੈਨੂੰ ਤੋਰਿਆ। ਹਾਂ, ਇੱਕ ਗੱਲ ਹੋਰ ਦੱਸੀ ਹੋਈ ਆ ਕੁੜੀ ਨੇ ਸਟੋਰੀ 'ਚ, ਕਹਿੰਦੀ ਵੀ ਮੇਰੀ ਭਰਜਾਈ ਦਾ ਤਾਂ ਪਿਓ ਸ਼ਰਾਬੀ ਤਾ, ਉਹਨੂੰ ਤਾਂ ਇਹ ਵੀ ਸੁਰਤ ਨਹੀਂ ਸੀ ਜਿੱਦਣ ਮੇਰੇ ਵੀਰ ਦਾ ਵਿਆਹ ਹੋਇਆ ਵੀ ਮੇਰੀ ਧੀ ਦਾ ਵਿਆਹ ਏ।
ਭਰਜਾਈ ਦੇ ਬਾਪ ਨੂੰ ਇਹ ਵੀ ਸੁਰਤ ਨਹੀਂ ਥੀ ਵੀ ਮੇਰੀ ਧੀ ਦਾ ਵਿਆਹ ਹੈ ਅੱਜ। ਐਡਾ ਕੁ ਉਹ ਖਾਣੇ ਪੀਣੇ ਵਾਲਾ ਬੰਦਾ ਸੀਗਾ। ਕਹਿੰਦੀ ਸਾਰਾ ਕੁਛ ਮੇਰੀ ਭਰਜਾਈ ਦੇ ਭਾਈਆਂ ਨੇ ਕਰਿਆ। ਜਦ ਕਹਿੰਦੀ ਮੇਰੀ ਵਾਰੀ ਆਈ, ਮੇਰੇ ਘਰ 'ਚ ਘਾਟਾ ਕੱਸਦਾ ਨਹੀਂ ਹੈਗਾ, ਮੇਰਾ ਬਾਪ ਮਿੱਟੀ ਨਾਲ ਮਿੱਟੀ ਹੁੰਦਾ ਹੈ। ਕਹਿੰਦੀ ਭਰਜਾਈ ਨੇ ਮੈਨੂੰ ਐਡਾ ਮਿਹਣਾ ਮਾਰਤਾ ਵੀ ਤੇਰਾ ਵਿਆਹ ਅਸੀਂ ਕੀਤਾ। ਭਾਈ ਭੈਣਾਂ ਦੇ ਫਰਜ਼ ਭਾਈਓ ਨਿਭਾਉਂਦੇ ਹੁੰਦੇ ਨੇ, ਤੇਰਾ ਤੇਰੇ ਭਾਈਆਂ ਨੇ ਨਿਭਾਇਆ, ਠੀਕ ਆ, ਤੇਰੀ ਨਣਦ ਦਾ ਤੇਰੇ ਆਦਮੀ ਨੇ ਫਰਜ਼ ਨਿਭਾਇਆ, ਹੋਰ ਗੁਆਂਢੀ ਨਹੀਂ ਨਿਭਾਉਂਦੇ ਹੁੰਦੇ। ਪਹਿਲਾਂ ਮੈਨੂੰ ਐਂ ਦੱਸੇ ਇਹ ਭਰਜਾਈ ਹੈ ਜਿਹੜੀ, ਵੀ ਤੂੰ ਪੇਕਿਆਂ ਤੋਂ ਲਿਆਂਦਾ ਤੀ ਜਿਹਦੇ ਨਾਲ ਤੇਰੀ ਨਣਦ ਤੋਰੀ ਹੈ, ਉਹਦੇ ਬਾਪ ਦੀ ਉਹ ਪੂੰਜੀ ਤੀ ਸਾਰੀ, ਠੀਕ ਹੈ। ਮੈਂ ਇੱਥੇ ਇੱਕ ਗੱਲ ਹੋਰ ਜ਼ਰੂਰ ਕਹਿਣੀ ਆ, ਮੈਂ ਕਿਸੇ ਭੈਣ ਦਾ ਬਹੁਤ ਵਧੀਆ ਵਿਚਾਰ ਸੁਣਿਆ, ਉਹ ਕਹਿੰਦੀ ਬਈ ਜਿਹੜੇ ਧੀ ਦੇ ਮਾਪੇ ਹੁੰਦੇ ਨੇ ਉਹ ਉਨਾ ਚਿਰ ਹੁੰਦੇ ਨੇ ਜਿੰਨਾ ਚਿਰ ਧੀ ਉਹਨਾਂ ਦੇ ਕੋਲ ਹੈ। ਬਿਲਕੁਲ ਸੱਚਾਈ ਹੈ ਜੀ। ਜਦ ਧੀ ਦੇ ਨੰਦ ਹੋ ਗਏ ਬਗਾਨੇ ਪੁੱਤ ਨਾਲ, ਮਾਪੇ ਨਿਰੋਪੁਰੀ ਪੁੱਤ ਦੇ ਹੀ ਬਣ ਕੇ ਰਹਿ ਜਾਂਦੇ ਨੇ, ਪੁੱਤ ਦੇ ਹਿੱਸੇ ਆਉਂਦੇ ਨੇ। ਕਾਹਤੇ ਆਉਂਦੇ ਨੇ? ਮੈਂ ਤਾਂ ਇੱਥੇ ਇਹ ਵੀ ਕਹੂੰਗੀ ਵੀ ਬਗਾਨੀਆਂ ਦੀ ਬਦੌਲਤ ਆਉਂਦੇ ਨੇ। ਮੈਂ ਸਾਰੀਆਂ ਨੂੰ ਨਹੀਂ ਕਹਿੰਦੀ, ਪਰ ਬਹੁਤ ਘਰਾਂ 'ਚ ਇਹ ਕੁਛ ਚੱਲਦਾ ਹੈ, ਕਿਉਂਕਿ ਸਾਡੇ ਕੋਲ ਅਗਲੇ ਦੀ ਹੱਡ ਬੀਤੀ ਕਹਾਣੀ ਆਈ ਹੈ, ਠੀਕ ਹੈ ਜੀ। ਬਗਾਨੀਆਂ ਦੀ ਬਦੌਲਤ ਕਾਹਤੇ ਚੱਲਦਾ ਹੈ? ਮਾਂ ਬਾਪ ਧੀ ਵਿਆਹਤੀ ਸੁਰਖਰੂ ਹੋ ਗਏ, ਠੀਕ ਹੈ, ਸਰਗੀਆਂ ਦੇ ਦੇਣਗੇ, ਸੰਧਾਰੇ ਦੇ ਦੇਣਗੇ, ਜਿੰਨਾ ਕੁ ਹੈਸੀਅਤ ਦੇ ਹਿਸਾਬ ਨਾਲ ਸੜਿਆ ਵਿਆਹ ਕਰਤਾ। ਪਰ ਮਾਂ ਦੀ ਇਹ ਹਿੰਮਤ ਨਹੀਂ ਹੁੰਦੀ ਬਈ ਬਹੂ ਨੂੰ ਦਿਖਾਏ ਬਿਨਾਂ ਧੀ ਨੂੰ ਸੂਟ ਵੀ ਦੇ ਦੇਵੇ। ਜਦੇ ਕਹਿਣਗੇ ਚੋਰੀ ਚੋਰੀ ਦੇਣ ਲੱਗ ਗਈਆਂ। ਮੈਂ ਮੰਨਦੀ ਹਾਂ ਇਹ ਕੰਮ ਵੀ ਸਾਨੂੰ ਕਰਨੇ ਨਹੀਂ ਚਾਹੀਦੇ, ਮੈਂ ਇਹ ਚੀਜ਼ ਨਾਲ ਸਹਿਮਤ ਨਹੀਂ ਹੈਗੀ, ਪਰ ਮੈਂ ਇੱਕ ਉਦਾਹਰਨ ਦਿੱਤੀ ਹੈ, ਮੈਂ ਇਹ ਚੀਜ਼ ਨਾਲ ਸਹਿਮਤ ਨਹੀਂ ਹੈਗੀ। ਨੰਬਰ ਦੋ 'ਤੇ, ਜਦ ਭਾਈ ਸਾਰੀ ਪ੍ਰਾਪਰਟੀ ਸਾਂਭੀ ਆ ਤੁਸੀਂ ਬਾਪ ਦੀ, ਧੀ ਨੂੰ ਤੁਸੀਂ ਵਿਆਹ ਤਾ, ਉਹ ਵੀ ਬਾਪ ਦੀ ਪ੍ਰਾਪਰਟੀ ਨਾਲੇ ਵਿਆਹ ਹੋਇਆ, ਠੀਕ ਹੈ ਜੀ। ਐਡੀ ਕੁ ਧੀ ਦਾ ਕਹਿੰਦੇ ਹੁੰਦੇ ਨੇ ਜ਼ੋਰ ਚੱਕਿਆ ਜਾਂਦਾ ਵਿਆਹ ਤੋਂ ਬਾਅਦ ਪੇਕਿਆਂ ਤੋਂ, ਮਜਾਲ ਹੈ ਮਾਂ ਕੁਛ ਦੇ ਦੇਵੇ ਬਿਨ ਪੁੱਛੇ ਭਰਜਾਈਆਂ ਨੂੰ।
ਜੇ ਇੱਕ ਸੂਟ ਵੀ ਨਾ, ਸੂਟ ਵੀ ਮਾਂ ਨੇ ਕਿਤੇ ਚੌਮੱਤਿਆਂ ਬੇਟੈਮਾਂ ਲੈ ਕੇ ਦੇਤਾ ਧੀ ਨੂੰ, ਅਗਲੀਆਂ ਛੱਜ 'ਚ ਪਾ ਕੇ ਛੰਡ ਦਿੰਦੀਆਂ ਨੇ ਵੀ ਇਹ ਤਾਂ ਧੀਆਂ ਨੂੰ ਖਿਲਾਉਂਦੀ ਹੈ। ਇਹ ਨਹੀਂ ਦੇਖਦੀਆਂ ਵੀ ਜਿੱਥੇ ਅਸੀਂ ਬੈਠੀਆਂ ਉਹ ਵੀ ਖਾ ਰਹੀਆਂ, ਉਹ ਵੀ ਇਹੀ ਮਾਪਿਆਂ ਦੀ ਪ੍ਰੋਪਰਟੀ ਹੈ। ਠੀਕ ਹੈ। ਸੂਟ ਕਿੰਨੇ ਦਾ ਹੋਊ? ਪੰਜ ਸੌ ਦਾ ਹੋਊ, ਹਜ਼ਾਰ ਦਾ ਹੋਊ, ਦੋ ਹਜ਼ਾਰ ਦਾ ਹੋਊ, ਤਿੰਨ ਹਜ਼ਾਰ ਦਾ ਹੋਊ, ਕਿੰਨੇ ਕੁ ਦਾ ਹੋਊ? ਠੀਕ ਹੈ। ਮੈਂ ਤਾਂ ਇਹ ਇਹ ਕਹਿੰਦੀ ਆ ਵੀ ਜਦ ਤੋਂ ਧੀ ਵਿਆਹੀ ਗਈ, ਧੀ ਦਾ ਪੱਤਾ ਸਾਫ਼ ਹੈ। ਠੀਕ ਹੈ ਜੀ। ਜੇ ਤਾਂ ਧੀ ਆਪਣਾ ਵਧੀਆ ਆਪਣੇ ਘਰ ਖਾਂਦੀ ਹੈ, ਬਣਾਉਂਦੀ ਹੈ, ਫੇਰ ਤਾਂ ਪੇਕੇ ਬਥੇਰੇ ਖੁਸ਼ ਨੇ, ਨਹੀਂ ਮਾੜੇ ਸਮਿਆਂ 'ਚ ਖੜਨੇ ਵਾਲੇ ਨਹੀਂ ਹੁੰਦੇ ਇਹ। ਇਹ ਵੀ ਆਪਣੇ ਮਨਾਂ ਦੀ ਭੁਲੇਖੇ ਨੇ। ਮਨਾਂ ਦੇ ਭੁਲੇਖੇ ਉਨਾ ਚਿਰ ਰਹਿੰਦੇ ਆ ਜਿੰਨਾ ਚਿਰ ਆਪਾਂ ਆਪਣੇ ਘਰ ਬਹੁਤ ਵਧੀਆ ਸੁਰਖਰੂ ਹੈ। ਸਾਨੂੰ ਐਂ ਲੱਗਦਾ ਵੀ ਬਸ ਸਾਰੇ ਰਿਸ਼ਤੇ ਸਾਡੇ ਹੀ ਹੈ। ਇਹ ਤਾਂ ਫਿਰ ਪੈਂਦੀਆਂ 'ਚ ਪਤਾ ਲੱਗਦਾ ਕੌਣ ਸਾਡਾ, ਕੌਣ ਪਰਾਇਆ ਹੈ। ਮੈਂ ਤੁਹਾਡੇ ਤੋਂ ਇਹ ਗੱਲ ਪੁੱਛਦੀ ਹਾਂ ਬਈ ਜੇ ਧੀ ਦਾ ਵਿਆਹ, ਇੱਕ ਭੈਣ ਦਾ ਵਿਆਹ ਭਾਈ ਨੇ ਕਰਤਾ, ਤਾਂ ਭਰਜਾਈ ਦਾ ਐਡਾ ਬੋਲ ਕਹਿਣ ਦਾ ਬਣਦਾ ਵੀ ਤੇਰਾ ਵਿਆਹ ਅਸੀਂ ਕੀਤਾ। ਠੀਕ ਹੈ। ਭਰਜਾਈ ਕੌਣ ਹੁੰਦੀ ਹੈ ਕਹਿਣੇ ਵਾਲੀ ਇਹ ਗੱਲ? ਧੀ ਵਿਆਹੀ ਵੀਰ ਨੇ, ਪਿਓ ਨੇ, ਪੂੰਜੀ ਲੱਗੀ ਉਹਨਾਂ ਦੀ ਜਾਇਦਾਦ ਚੋਂ, ਤੂੰ ਕੌਣ ਹੁੰਨੀ ਹੈ ਕਹਿਣੇ ਵਾਲੀ? ਤੇਰੇ ਪਿੱਛੋਂ ਕੀ ਆ ਗਿਆ ਜਿਹੜਾ ਤੂੰ ਸਾਨ ਮਾਰਦੀ ਆ ਵੀ ਅਸੀਂ ਵਿਆਹੀ? ਵਿਆਹੁੰਦਾ ਕੋਈ ਨਹੀਂ ਜੀ ਇੱਥੇ, ਧੀਆਂ ਮੰਗ ਕੇ ਨਹੀਂ ਲੈਂਦੀਆਂ, ਕਰਮਾਂ ਦਾ ਲਿਜਾਂਦੀਆਂ ਨੇ। ਠੀਕ ਹੈ ਜੀ। ਉਨੀ ਉਹ ਹੱਕਦਾਰ ਧੀ ਹੁੰਦੀ ਆ, ਉਨੀ ਹੀ ਹੱਕਦਾਰ ਪੁੱਤ ਹੁੰਦਾ। ਪਰ ਇਹੀ ਜਿਹੀ ਜਗ੍ਹਾ ਤੱਕ ਇਹ ਗੱਲਾਂ ਕਹਿਣੀਆਂ ਬਣਦੀਆਂ। ਠੀਕ ਹੈ। ਆਪਾਂ ਇਹ ਜਿਹੀਆਂ ਗੱਲਾਂ ਕਰਦੇ ਨਹੀਂ ਛੇਤੀ ਛੇਤੀ। ਜਦ ਇੱਥੇ ਇਹੋ ਜਿਹਾ ਬੋਲ ਆ ਜਾਵੇ, ਭਰਜਾਈ ਕਹਿ ਦੇਵੇ ਵੀ ਅਸੀਂ ਤੇਰਾ ਵਿਆਹ ਕੀਤਾ, ਤੇਰਾ ਫੂਕਣਾ ਫੂਕਿਆ, ਫਿਰ ਉੱਥੇ ਇਹੋ ਜਿਹੀਆਂ ਗੱਲਾਂ ਕਰਨੀਆਂ ਬਣਦੀਆਂ। ਬਹੁਤ ਮੋਟੇ ਦਿਮਾਗ ਦੀਆਂ ਜਨਾਨੀਆਂ ਹੁੰਦੀਆਂ ਨੇ ਜਿਹੜੀਆਂ ਧੀਆਂ ਨੂੰ ਪਰਾਈ ਅੱਖ ਨਾਲ ਦੇਖਦੀਆਂ ਨੇ। ਉਹੀ ਢਿੱਡੋਂ ਉਹਨਾਂ ਦਾ ਆਦਮੀ ਹੁੰਦਾ ਜੰਮਿਆ ਹੁੰਦਾ, ਉਹੀ ਢਿੱਡੋਂ ਉਹ ਧੀ ਆਈ ਹੁੰਦੀ ਆ। ਠੀਕ ਹੈ। ਉਹੀ ਘਰ 'ਚ ਉਹ ਪਲਿਆ ਹੁੰਦਾ, ਮੁੰਡਾ ਪਲਿਆ ਹੁੰਦਾ, ਉਹੀ ਘਰ 'ਚ ਧੀ ਪਲੀ ਹੁੰਦੀ ਆ। ਹੁਣ ਤੋਰਨੀ ਤਾਂ ਭਾਈ ਯਾਰ ਪਿਓ ਨੇ ਹੀ ਆ, ਉਹਨੂੰ ਤਾਂ ਨਹੀਂ ਗੁਆਂਢੀ ਤੋਰਨਗੇ। ਜਿਹੜੀਆਂ ਸੂਝਵਾਨ ਭਰਜਾਈਆਂ ਨਾ, ਉਹ ਤਾਂ ਸਾਰਾ ਕੁਝ ਮੂਹਰੇ ਹੋ ਕੇ ਨਿਭਾਉਂਦੀਆਂ ਨੇ ਰਿਸ਼ਤਿਆਂ ਨੂੰ। ਉੱਥੇ ਸੋਭਾ ਖੱਟਣ ਦਾ ਟਾਈਮ ਹੁੰਦਾ ਹੈ। ਵਿਆਹ ਤਾਂ ਹੋਏ ਜਾਣਾ, ਵਿਆਹ ਤਾਂ ਹੋਏ ਜਾਣਾ ਧੀ ਦਾ, ਚੰਗਾ ਕਰ ਦੋ ਮਾੜਾ ਕਰ ਦੋ, ਉਹ ਤਾਂ ਹੋਏ ਜਾਣਾ। ਪਰ ਜਿਹੜੀਆਂ ਭਰਜਾਈਆਂ ਉਹਨਾਂ ਦਾ ਉਹ ਟਾਈਮ ਹੈ ਨਾ ਜਿਹੜਾ ਨਣਦਾਂ ਦੇ ਵਿਆਹਾਂ ਵਾਲਾ ਟਾਈਮ ਹੈ, ਉਹ ਸੋਭਾ ਖੱਟਣ ਦਾ ਹੁੰਦਾ ਹੈ। ਕਰਨਾ ਤਾਂ ਪਿਓ ਔਰ ਭਾਈ ਨੇ ਹੀ ਹੁੰਦਾ ਸਾਰਾ ਕੁਛ। ਠੀਕ ਹੈ ਜੀ। ਇਹ ਸੋਭਾ ਕਿਸੇ ਦੇ ਹਿੱਸੇ ਆਉਂਦੀ ਹੈ, ਹਰ ਇੱਕ ਦੇ ਹਿੱਸੇ ਨਹੀਂ ਆਉਂਦੀ ਹੈਗੀ।
ਕੋਈ ਗੰਦੀ ਜ਼ਬਾਨ ਨਾਲ ਮਾਹੌਲ ਗੰਦੇ ਕਰ ਲਓ, ਕੋਈ ਉਸ ਟਾਈਮ ਆਪਣਾ ਸੋਭਾ ਖੱਟ ਲਓ। ਮੈਨੂੰ ਤਾਂ ਇਸੇ ਗੱਲ ਤੋਂ ਬੜਾ ਕੁੜੀ ਨੇ ਲਿਖਿਆ ਹੋਇਆ ਜਿਹੜਾ ਵੀ ਹੱਦ ਹੋਈ ਪਈ ਆ। ਅਸੀਂ ਇੱਥੇ ਥਾਈਂ ਗਿਰ ਗਏ। ਧੀਆਂ ਇੰਨੀਆਂ ਸਾਡੇ ਲਈ ਪਰਾਈਆਂ ਹੋ ਜਾਂਦੀਆਂ ਨੇ। ਅਸੀਂ ਇੱਕ ਪਾਸੇ ਬਾਪ ਦਾ ਸਾਰਾ ਕੁਝ ਸਾਂਭਦੇ ਹਾਂ, ਅਸੀਂ ਦੂਏ ਪਾਸੇ ਧੀ ਨੂੰ ਤਿਲ ਫੁੱਲ ਦਿੱਤੇ ਹੋਏ ਵੀ ਗਿਣਦੇ ਹਾਂ ਅਸੀਂ। ਵਿਆਹ ਵੀ ਕਹਿੰਦੀ ਕੋਈ ਖਾਸ ਨਹੀਂ, ਨੋਰਮਲ ਹੀ ਕੀਤਾ ਤੀ, ਕੋਈ ਆਏਮ ਨਹੀਂ ਵੀ ਪੱਚੀ ਤੀਹ ਲੱਖ 'ਚ ਫੌ ਤੜਾਇਆ ਕਿਸੇ ਨੇ। ਉਹ ਗਾਹਾਂ ਵਾਲਿਆਂ ਨੇ ਤਾਂ ਕੁਛ ਮੰਗਿਆ ਮੰਗਾਇਆ ਹੀ ਨਹੀਂ ਹੈਗਾ, ਪਰ ਫੇਰ ਵੀ ਭਰਜਾਈ ਨੇ ਐਡਾ ਸ਼ਬਦ ਕਹਿਤਾ। ਦੇਖੋ ਜੀ, ਇਹੋ ਜਿਹੀ ਗੱਲ ਤਾਂ ਕੋਈ ਗਿਰੀ ਹੋਈ ਭਰਜਾਈ ਓ ਕਰ ਸਕਦੀ ਹੈ, ਸੂਝਵਾਨ ਨਹੀਂ ਕਰ ਸਕਦੀ। ਮੈਂ ਤੁਹਾਡੇ ਕੋਲੋਂ ਜਵਾਬ ਮੰਗੇ ਆ ਸਟਾਰਟਿੰਗ 'ਚ, ਜਵਾਬ ਜ਼ਰੂਰ ਦਿਓ ਵੀ ਕਿਆ ਇਹ ਭਰਜਾਈ ਲਈ ਚੰਗੀਆਂ ਗੱਲਾਂ? ਕੋਈ ਵੀ ਭਰਜਾਈ ਹੈ ਭਾਵੇਂ, ਅਸੀਂ ਵੀ ਭਰਜਾਈਆਂ ਕਿਸੇ ਦੀਆਂ। ਜਿਹੜੀਆਂ ਸੂਝਵਾਨ ਭਰਜਾਈਆਂ ਹੁੰਦੀਆਂ, ਉਹ ਤਾਂ ਮੱਤ ਦੇ ਕੇ ਤੋਰਦੀਆਂ ਨੇ, ਭੈਣਾਂ ਦੇ ਸਹੁਰਿਆਂ ਨੂੰ ਮੱਤ ਦੇ ਕੇ ਤੋਰਦੀਆਂ ਨੇ ਵੀ ਐਂ ਤੇ ਐਂ ਕਰਿ ਆਇਓ, ਘੱਟ ਨਾ ਰਹਿ ਜਾਵੇ, ਧੀ ਨੇ ਦਿੱਤਾ ਹੋਇਆ ਹੀ ਲੈਣਾ। ਧੀ ਤਾਂ ਸੰਧਾਰੇ ਨੂੰ ਵੀ ਨਹੀਂ ਕਹਿੰਦੀ ਮੈਨੂੰ ਦੇ ਕੇ ਜਾਓ, ਇਹੋ ਜਿਹਾ ਦੇ ਕੇ ਜਾਓ, ਉਹ ਦੇ ਕੇ ਜਾਓ ਮੈਨੂੰ ਸੰਧਾਰੇ 'ਚ। ਉਹ ਤੁਹਾਡੀ ਆਪਣੀ ਮਰਜ਼ੀ ਹੁੰਦੀ ਹੈ, ਠੀਕ ਹੈ। ਸੋ ਇਹੀ ਗੱਲਾਂ, ਇਹੋ ਜਿਹੀ ਗੱਲ ਕੋਈ ਵੀ ਨਾ ਗਿਰੀ ਹੋਈ ਕਰਿਆ ਕਰੋ, ਬਹੁਤ ਨੀਚ ਗੱਲਾਂ ਨੇ ਇਹ। ਚਲੋ ਠੀਕ ਹੈ ਜੀ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ। ਅਸੀਂ ਇੱਦਾਂ ਦੀਆਂ ਹੀ ਘਰੇਲੂ ਵੀਡੀਓ ਲਿਆਉਂਦੇ ਰਹਾਂਗੇ, ਪਰ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਗੱਲਬਾਤ ਕਿਵੇਂ ਲੱਗਦੀ ਹੈ। ਇਹ ਸੱਚੀਆਂ ਹਕੀਕਤਾਂ ਹੀ ਤੁਹਾਡੇ ਮੂਹਰੇ ਪੇਸ਼ ਕਰਦੇ ਹਾਂ ਅਸੀਂ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।